ਪੰਜਾਬ ਦੇ ਵਿੱਚ ਸਰਦੀ ਦਾ ਮੌਸਮ ਹੁਣ ਪੂਰੇ ਜ਼ੋਰਾਂ ਤੇ ਆ। ਠੰਡ ਨੇ ਆਪਣਾ ਅਸਲੀ ਰੂਪ ਹੈ ਜਿਹੜਾ ਉਹ ਦਿਖਾਉਣਾ ਸ਼ੁਰੂ ਕਰ ਦਿੱਤਾ। ਅੱਜ ਜਿਹੜਾ ਉਹ ਹੁਣ ਪੰਜਾਬ ਦੇ ਵਿੱਚ ਠੰਡ ਅਤੇ ਸ਼ੀਤ ਲਹਿਰ ਦੇ ਵਿਚਾਲੇ ਜਿਹੜੀ ਕੜਾਕੇ ਦੀ ਠੰਡ ਪਈ ਹੈ। ਸੈਲਸੀਅਸ ਤਾਪਮਾਨ ਦੀ ਗੱਲ ਕਰ ਲਈਏ ਤਾਂ ਸੈਲਸੀਅਸ ਤਿੰਨ ਤੱਕ ਜਿਹੜਾ ਤਾਪਮਾਨ ਆ ਉਹ ਕਈ ਸ਼ਹਿਰਾਂ ਦੇ ਵਿੱਚ ਪਹੁੰਚ ਚੁੱਕਿਆ। ਘੱਟੋ ਘੱਟ ਜਿਹੜਾ ਤਾਪਮਾਨ ਆ ਉਹ ਤਿੰਨ ਸੈਲਸੀਅਸ ਤਿੰਨ ਡਿਗਰੀ ਸੈਲਸੀਅਸ ਜਿਹੜਾ ਉਹ ਮਾਪਿਆ ਗਿਆ ਹੈ। ਤਾਂ ਸੰਗਰੂਰ ਦੇ ਵਿੱਚ ਜਿਹੜਾ ਇਹ ਤਾਪਮਾਨ ਹੈ ਤਿੰਨ ਡਿਗਰੀ ਤੱਕ ਪਹੁੰਚਿਆ ਹੈ। ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਜਦੋਂ ਸਵੇਰੇ ਉੱਠਦੇ ਆ ਤਾਂ ਸੰਘਣੀ ਧੁੰਦ ਛਾਈ ਹੁੰਦੀ ਆ, ਤਾਂ ਹੁਣ ਪੰਜਾਬ ਦੇ ਵਿੱਚ ਜਿਹੜੀ ਸੰਘਣੀ ਧੁੰਦ ਅਤੇ ਕੜਾਕੇ ਦੀ ਠੰਡ ਨੇ ਜ਼ੋਰ ਫੜ ਲਿਆ। ਲਗਾਤਾਰ ਜਿਹੜੀ ਹੁਣ ਠੰਡ ਹੈ ਉਹ ਵੱਧਦੀ ਜਾ ਰਹੀ ਆ। ਪਹਿਲਾਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਇਸ ਵਾਰ ਜਿਹੜੀ ਠੰਡ ਹੈ ਉਹ ਘੱਟ ਪਵੇਗੀ, ਪਰ ਹੁਣ ਜਿਹੜੀ ਠੰਡ ਹੈ ਉਹ ਰਿਕਾਰਡ ਤੋੜ ਪੈਣੀ ਸ਼ੁਰੂ ਹੋ ਗਈ ਆ। ਅੱਜ ਜਿਹੜਾ ਅੱਜ ਤੇ ਕੱਲ੍ਹ ਦੀ ਗੱਲ ਕਰ ਲਈਏ, ਕੱਲ੍ਹ ਵੀ ਜਿਹੜਾ ਪੰਜਾਬ ਦੇ ਵਿੱਚ ਸ਼ੀਤ ਲਹਿਰ ਚੱਲੀ ਆ, ਜਿਸ ਦੇ ਨਾਲ ਜਿਹੜਾ ਪੰਜਾਬ ਦਾ ਤਾਪਮਾਨ ਸੀ ਉਹ ਬਿਲਕੁਲ ਹੇਠਾਂ ਆ ਗਿਆ। ਛੇ ਡਿਗਰੀ ਸੈਲਸੀਅਸ ਗਿਰਾਵਟ ਜਿਹੜੀ ਉਹ ਦਰਜ ਕੀਤੀ ਗਈ ਆ। ਤੁਹਾਨੂੰ ਦੱਸ ਦਈਏ ਕਿ ਪੰਜਾਬ 'ਚ ਧੁੰਦ ਤੇ ਸ਼ੀਤ ਲਹਿਰ ਵਿਚਾਲੇ ਇਹ ਕੜਾਕੇ ਦੀ ਠੰਡ ਪਈ ਹੈ। ਘੱਟੋ ਘੱਟ ਤਾਪਮਾਨ 'ਚ ਸਾਢੇ ਛੇ ਡਿਗਰੀ ਸੈਲਸੀਅਸ ਦੀ ਜਿਹੜੀ ਗਿਰਾਵਟ ਹੈ ਉਹ ਦਰਜ ਕੀਤੀ ਗਈ ਆ। ਸੰਗਰੂਰ ਸੂਬੇ ਦੇ ਵਿੱਚ ਸਭ ਤੋਂ ਠੰਡਾ ਰਿਹਾ, ਇੱਥੇ ਘੱਟੋ ਘੱਟ ਤਾਪਮਾਨ ਤਿੰਨ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਅੰਮ੍ਰਿਤਸਰ 'ਚ ਵੀ ਘੱਟੋ ਘੱਟ ਤਾਪਮਾਨ ਸਾਢੇ ਤਿੰਨ ਡਿਗਰੀ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਤਿੰਨ ਪੁਆਇੰਟ ਅੱਠ ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਦਰਜ ਕੀਤਾ ਗਿਆ। ਸੰਘਣੀ ਧੁੰਦ ਨਾਲ ਜਿਹੜੀ ਦਿਸਣ ਦੀ ਹੱਦ ਹੈ ਉਹ ਬਿਲਕੁਲ ਘਟ ਗਈ ਸੀ, ਸਿਫਰ ਦੇ ਇਹ ਕਿਨਾਰੇ ਤੇ ਸੀ, ਜਿਹੜਾ ਦਿਖਣਾ ਹੈ ਅੱਗੇ ਬਿਲਕੁਲ ਬੰਦ ਹੋ ਚੁੱਕਿਆ ਸੀ, ਜਿਸ ਕਾਰਨ ਜਿਹੜਾ ਰੇਲ ਤੇ ਸੜਕੀ ਆਵਾਜਾਈ ਬਹੁਤ ਜ਼ਿਆਦਾ ਪ੍ਰਭਾਵਿਤ ਰਹੀ ਆ। ਹਾਲਾਂਕਿ ਅੱਜ ਹੁਣ ਦੀ ਦੁਪਹਿਰ ਦੀ ਗੱਲ ਕਰ ਲਈਏ ਤਾਂ ਦੁਪਹਿਰ ਜ਼ਰੂਰ ਧੁੱਪ ਨਿਕਲੀ ਹੈ, ਪਰ ਦਿਨ ਦਾ ਜਿਹੜਾ ਤਾਪਮਾਨ ਸੀ ਆਪ ਤੋਂ ਆਮ ਜਿਹੜਾ ਤਾਪਮਾਨ ਤੋਂ ਘੱਟੋ ਘੱਟ ਤਿੰਨ ਚਾਰ ਡਿਗਰੀ ਸੈਲਸੀਅਸ ਜਿਹੜਾ ਉਹ ਹੁਣ ਗਿਰਦਾ ਹੋਇਆ ਨਜ਼ਰ ਆ ਰਿਹਾ। ਮੌਸਮ ਵਿਭਾਗ ਚੰਡੀਗੜ੍ਹ ਮੁਤਾਬਕ ਜਿਹੜੀ ਸੂਬੇ ਦੇ ਵਿੱਚ ਕੱਲ੍ਹ ਸੰਘਣੀ ਧੁੰਦ ਪੈ ਸਕਦੀ ਹੈ। ਇਸ ਸੰਬੰਧੀ ਮੌਸਮ ਵਿਭਾਗ ਨੇ ਇਹ ਜਿਹੜਾ ਅਲਰਟ ਵੀ ਜਾਰੀ ਕੀਤਾ ਹੈ। ਤਾਂ ਦਸ ਜਨਵਰੀ ਨੂੰ ਜਿਹੜਾ ਮੌਸਮ ਸਾਫ਼ ਰਹਿਣ ਦੀ ਇਹ ਸੰਭਾਵਨਾ ਹੈ। ਗਿਆਰਾਂ ਜਨਵਰੀ ਨੂੰ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹਲਕੀ ਬਾਰਿਸ਼ ਵੀ ਹੋ ਸਕਦੀ ਆ। ਇਹ ਜਿਹੜੀ ਜਾਣਕਾਰੀ ਹੈ ਉਹ ਮੌਸਮ ਵਿਭਾਗ ਚੰਡੀਗੜ੍ਹ ਦੇ ਵੱਲੋਂ ਦਿੱਤੀ ਗਈ ਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਉਹ ਹਲਕੀ ਹਲਕੀ ਬਾਰਿਸ਼ ਹੈ ਜਿਹੜੀ ਉਹ ਵੀ ਹੋ ਸਕਦੀ ਹੈ। ਪੰਜਾਬ ਦੇ ਵਿੱਚ ਜਿਹੜਾ ਹੁਣ ਸ਼ੀਤ ਲਹਿਰ ਚੱਲਦੀ ਆ ਉਸਨੇ ਪੂਰਾ ਪੰਜਾਬ ਠਾਰ ਕੇ ਰੱਖ ਦਿੱਤਾ ਹੈ। ਲਗਾਤਾਰ ਜਿਹੜਾ ਤਾਪਮਾਨ ਦੇ ਵਿੱਚ ਉਹ ਗਿਰਾਵਟ ਹੁੰਦੀ ਹੋਈ ਨਜ਼ਰ ਆ ਰਹੀ ਹੈ, ਸੰਘਣੀ ਧੁੰਦ ਛਾਉਂਦੀ ਨਜ਼ਰ ਆ ਰਹੀ ਹੈ। ਸ਼ੀਤ ਲਹਿਰ ਦੇ ਚੱਲਦਿਆਂ ਜਿਹੜਾ ਪੂਰੇ ਪੰਜਾਬ ਦਾ ਤਾਪਮਾਨ ਹੈ, ਜਿਵੇਂ ਸੰਗਰੂਰ ਦੇ ਵਿੱਚ ਤਿੰਨ ਸੈਲਸੀਅਸ, ਅੰਮ੍ਰਿਤਸਰ ਦੇ ਵਿੱਚ ਸਾਢੇ ਤਿੰਨ ਡਿਗਰੀ ਸੈਲਸੀਅਸ, ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਤਿੰਨ ਪੁਆਇੰਟ ਅੱਠ ਡਿਗਰੀ ਸੈਲਸੀਅਸ, ਗੁਰਦਾਸਪੁਰ ਦੇ ਵਿੱਚ ਚਾਰ ਡਿਗਰੀ, ਫਰੀਦਕੋਟ ਦੇ ਵਿੱਚ ਸਾਢੇ ਚਾਰ, ਫਾਜ਼ਿਲਕਾ ਦੇ ਵਿੱਚ ਪੰਜ, ਫਿਰੋਜ਼ਪੁਰ ਦੇ ਵਿੱਚ ਪੰਜ ਡਿਗਰੀ, ਮੋਗਾ ਦੇ ਵਿੱਚ ਪੰਜ ਪੁਆਇੰਟ ਦੋ ਡਿਗਰੀ, ਬਠਿੰਡਾ ਦੇ ਵਿੱਚ ਛੇ ਪੁਆਇੰਟ ਚਾਰ ਡਿਗਰੀ, ਲੁਧਿਆਣਾ ਦੇ ਵਿੱਚ ਅੱਠ ਛੇ ਪੁਆਇੰਟ ਅੱਠ ਡਿਗਰੀ ਅਤੇ ਪਟਿਆਲਾ ਦੇ ਵਿੱਚ ਸੱਤ ਪੁਆਇੰਟ ਚਾਰ ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਹੈ ਉਹ ਦਰਜ ਕੀਤਾ ਗਿਆ ਹੈ। ਲਗਾਤਾਰ ਜਿਹੜੀ ਪੰਜਾਬ ਦੇ ਵਿੱਚ ਹੁਣ ਸ਼ੀਤ ਲਹਿਰ ਚੱਲਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ 'ਚ ਧੁੰਦ ਤੇ ਸ਼ੀਤ ਲਹਿਰ ਦੇ ਵਿਚਾਲੇ ਜਿਹੜੀ ਕੜਾਕੇ ਦੀ ਠੰਡ ਹੈ ਉਹ ਸ਼ੁਰੂ ਹੋ ਗਈ ਹੈ। ਲਗਾਤਾਰ ਜਿਹੜਾ ਤਾਪਮਾਨ ਹੈ ਉਸ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਰਹੀ ਆ। ਲਗਾਤਾਰ ਜਿਹੜਾ ਸੜਕਾਂ ਤੇ ਇਸ ਠੰਡ ਦੇ ਚੱਲਦਿਆਂ, ਇਸ ਧੁੰਦ ਦੇ ਚੱਲਦਿਆਂ ਜਿਹੜੇ ਕਾਫੀ ਜ਼ਿਆਦਾ ਹਾਦਸੇ ਨੇ ਉਹ ਵੀ ਹੋ ਰਹੇ ਨੇ। ਤਾਂ ਤੁਸੀਂ ਜੇਕਰ ਕਿਤੇ ਬਾਹਰ ਰੋਡ ਤੇ ਚੱਲਦੇ ਹੋ ਤਾਂ ਸਾਡੇ ਅਦਾਰੇ ਦੇ ਵੱਲੋਂ ਇਹ ਜ਼ਰੂਰ ਤੁਹਾਨੂੰ ਅਪੀਲ ਹੈ ਕਿ ਸੜਕ ਤੇ ਬੜੇ ਧਿਆਨ ਦੇ ਨਾਲ ਚੱਲੋ, ਕਿਉਂਕਿ ਸੰਘਣੀ ਧੁੰਦ ਜਿਹੜੀ ਹੈ ਉਹ ਹੁਣ ਜ਼ਿਆਦਾ ਪੈਣ ਲੱਗ ਗਈ ਆ, ਸੰਘਣੀ ਧੁੰਦ ਹੁੰਦੀ ਜਾ ਰਹੀ ਆ। ਤਾਂ ਸੜਕਾਂ ਤੇ ਧਿਆਨ ਨਾਲ ਚੱਲੋ, ਆਪਣੇ ਜੀਵਨ ਦੀ ਵੀ ਜਿਹੜੀ ਸੇਫਟੀ ਉਹ ਬਣਾ ਕੇ ਰੱਖੋ ਤੇ ਦੂਸਰਿਆਂ ਦੇ ਜੀਵਨ ਦੀ ਵੀ ਜਿਹੜੀ ਸੇਫਟੀ ਹੈ ਉਸ ਨੂੰ ਬਣਾ ਕੇ ਰੱਖੋ।